ਹਾਂਜੀ ਦੋਸਤੋ, ਕੀ ਹਾਲ ਚਾਲ ਹੈ? ਠੀਕ ਠਾਕ ਹੋ ਸਾਰੇ? ਤੇ ਦੋਸਤੋ, ਆ ਗੱਡੀਆਂ ਦਾ ਐਡਾ ਕਾਫਲਾ ਵੇਖ ਕੇ ਤੁਸੀਂ ਜ਼ਰੂਰ ਸੋਚ ਰਹੇ ਹੋਵੋਗੇ ਵੀ ਇਹ ਕਿਸੇ ਵੱਡੇ ਲੀਡਰ ਦੀ ਰੈਲੀ ਹੈ, ਪਰ ਇਹ ਸੋਚ ਰਹੇ ਹੋ ਤੁਸੀਂ, ਪਰ ਬਹੁਤ ਬੰਦੇ ਅੰਡਰਸਟੈਂਡ ਹੋ ਗਏ ਹੋਣੇ ਇਸ ਗੱਲ ਨੂੰ, ਉਹਨਾਂ ਨੂੰ ਪਤਾ ਲੱਗ ਗਿਆ ਹੋਣਾ ਵੀ ਇਹ ਵਿਊ ਲੋਕੇਸ਼ਨ ਹੈ ਜਿਹੜੀ ਕਿੱਥੋਂ ਦੀ ਹੈ। ਤੇ ਆਓ ਦੋਸਤੋ, ਆਪਾਂ ਦਿਖਾਉਂਦੇ ਹਾਂ ਤੁਹਾਨੂੰ। ਇਹ ਹੈ ਜੀ ਬਾਈ ਸਿੱਧੂ ਮੂਸੇਵਾਲੇ ਦੀ ਮਰਹੂਮ ਦੀ ਬਰਸੀ, ਪਿੰਡ ਮੂਸੇ ਦੇ ਵਿੱਚ ਗਏ ਹੋਏ ਆ। ਤੇ ਇੱਥੋਂ ਜਿਹੜੀ ਸੜਕ ਤੋਂ ਐਂਟਰੀ ਦੋਸਤੋ ਸਟਾਰਟ ਆ। ਗੱਡੀਆਂ ਦਾ ਕਾਫਲਾ ਇੱਕ ਤੋਂ ਇੱਕ ਵੱਧ ਕੇ ਆ ਜਿਹੜਾ ਦੋਸਤੋ ਆਈ ਵੀ ਜਾਂਦੇ ਨੇ ਤੇ ਜਾਈ ਵੀ ਜਾਂਦੇ ਨੇ, ਜਿਹੜੇ ਬਾਈ ਨੂੰ ਪਿਆਰ ਕਰਨ ਵਾਲੇ, ਚਾਹਣ ਵਾਲੇ ਨੇ। ਤੇ ਗੱਡੀਆਂ ਵੇਖ ਕੇ ਦੋਸਤੋ ਤੁਹਾਨੂੰ ਅੰਦਾਜ਼ਾ ਜਿਹੜਾ ਲੱਗ ਗਿਆ ਹੋਣਾ ਵੀ ਅੱਗੇ ਦਾ ਮਾਹੌਲ ਕੀ ਹੈ। ਗੱਲ ਕਰਦਾ ਮੈਂ ਇਕੱਠ ਦੀ ਵੀ, ਬਹੁਤ ਹੀ ਜ਼ਿਆਦਾ ਇਕੱਠ ਮੇਰੇ ਹਿਸਾਬ ਨਾਲ ਹੋਣਾ ਚਾਹੀਦਾ। ਅੱਗੇ ਜਾ ਕੇ ਗੱਲ ਹੈ ਜਿਹੜੀ ਸਾਰੀ ਆਪਾਂ ਨੂੰ ਕਲੀਅਰ ਹੋ ਜੂਗੀ। ਤੇ ਆ ਇੱਧਰਲੇ ਪਾਸੇ ਦੋਸਤੋ ਖੂਨਦਾਨ ਕੈਂਪ ਹੈ ਨਾ ਜਿਹੜੇ ਉਹ ਲੱਗੇ ਹੋਏ ਨੇ। ਐ ਮੰਨ ਲਓ ਵੀ ਅਮਰ ਸੀ ਬੰਦਾ ਉਹ, ਤੇ ਅਮਰ ਹੈ ਤੇ ਅਮਰ ਰਹੂਗਾ। ਮਰਹੂਮ ਸਿੱਧੂ ਮੂਸੇਵਾਲੇ ਦੇ ਪਿੰਡ ਦੇ ਵਿੱਚ ਬਹੁਤ ਘਰਾਂ ਨੂੰ ਰੁਜ਼ਗਾਰ ਤਾਂ ਜਿਹੜਾ ਬਾਈ ਨੇ ਦੇ ਹੀ ਦਿੱਤਾ। ਅੱਜ ਤਾਂ ਚਲੋ ਉਹਦੀ ਬਰਸੀ ਆਪਾਂ ਕਹਿ ਦਿੰਦੇ ਹਾਂ, ਉਸ ਤੋਂ ਇਲਾਵਾ ਵੀ ਇੱਥੇ ਬਾਜ਼ਾਰ ਹੈ ਦੋਸਤੋ ਪੂਰਾ ਬਣਿਆ ਰਹਿੰਦਾ, ਦੁਕਾਨਾਂ ਖੁੱਲ੍ਹ ਗਈਆਂ ਨੇ, ਬਹੁਤ ਗਰੀਬ ਪਰਿਵਾਰਾਂ ਨੂੰ ਰੁਜ਼ਗਾਰ ਹੈ ਜਿਹੜਾ ਇੱਥੋਂ ਮਿਲਿਆ। ਤੇ ਅੱਜ ਕਿੱਡਾ ਚੰਗਾ ਕੰਮ ਹੈ ਜਿਹੜਾ ਬਾਈ ਦੀ ਬਰਸੀ ਤੇ ਖੂਨਦਾਨ ਦਾ ਕੈਂਪ ਹੈ ਲੱਗਿਆ ਹੋਇਆ। ਤੇ ਚਲੋ ਅੱਗੇ ਚੱਲਦੇ ਹਾਂ ਦੋਸਤੋ। ਆ ਬਾਜ਼ਾਰ ਆ, ਦੁਕਾਨਾਂ ਲੱਗੀਆਂ ਹੋਈਆਂ, ਗਰੀਬ ਗੁਰਬਿਆਂ ਦਾ ਵਿਚਾਰਿਆਂ ਦਾ ਗੁਜ਼ਾਰੇ ਦਾ ਸਾਧਨ ਬਣ ਗਿਆ। ਤੇ ਇੱਥੋਂ ਦੋਸਤੋ ਆ ਜਿਹੜੀ ਸਟਾਰਟਿੰਗ ਹੁੰਦੀ ਹੈ, ਜਿੱਥੇ ਬਾਈ ਦਾ ਸਟੈਚੂ ਹੈ, ਸਮਾਧ ਬਣੀ ਹੋਈ ਆ। ਤੇ ਚਲੋ ਆਪਾਂ ਵੀ ਇੱਥੋਂ, ਗਰਮੀ ਜ਼ਿਆਦਾ ਬਹੁਤ ਜ਼ਿਆਦਾ ਪੈ ਰਹੀ ਹੈ, ਪਾਣੀ ਪੀ ਕੇ ਤੇ ਅੱਗੇ ਚੱਲ ਕੇ ਦੇਖਦੇ ਹਾਂ ਵੀ ਅੱਗੇ ਦਾ ਮਾਹੌਲ ਕੀ ਹੈ। ਇਕੱਠ ਦੋਸਤੋ ਯਾਰ ਜੇ ਮੈਂ ਗਿਣਤੀ ਦੀ ਗੱਲ ਕਰਾਂ ਤਾਂ ਮੇਰੇ ਹਿਸਾਬ ਨਾਲ ਮੁਸ਼ਕਿਲ ਹੈ, ਕਾਊਂਟਿੰਗ ਨਹੀਂ ਕਰੀ ਜਾ ਸਕਦੀ, ਕਿਉਂਕਿ ਬੇਜਾਂ ਜ਼ਿਆਦਾ ਹੀ ਇਕੱਠ ਹੈ, ਜਿਹਨੂੰ ਆਪਾਂ ਕਹਿ ਸਕਦੇ ਹਾਂ ਕਿ ਬਹੁਤ ਦੂਰੋਂ ਦੂਰੋਂ ਤੱਕ ਬਾਈ ਨੂੰ ਪਿਆਰ ਕਰਨ ਵਾਲੇ, ਬਾਈ ਨੂੰ ਚਾਹਣ ਵਾਲੇ ਜਿਹੜੇ ਫੈਨ ਨੇ ਬਾਈ ਦੇ, ਉਹ ਪਹੁੰਚੇ ਹੋਏ ਨੇ। ਤੇ ਗਰਮਾ ਗਰਮ ਮਾਹੌਲ ਹੋਇਆ ਪਿਆ ਦੋਸਤੋ ਪੂਰਾ, ਗਰਮੀ ਬਹੁਤ ਜ਼ਿਆਦਾ। ਤੇ ਆਹ ਲੰਗਰ ਹੈ ਬਾਈ ਦੀ ਯਾਦ ਦੇ ਵਿੱਚ, ਮੇਲਾ ਹੀ ਲੱਗਿਆ ਪਿਆ ਦੋਸਤੋ। ਪੂਰੀ ਫੈ ਸੁਵਿਧਾ ਫੈਸਿਲਿਟੀਆਂ ਜਿਹੜੀਆਂ ਦੂਰੋਂ ਆਏ ਮਹਾਰਾਸ਼ਟਰ ਤੱਕ ਦੇ ਵੀ ਬੰਦੇ ਆ ਜਿਹੜੇ ਬਾਈ ਨੂੰ ਬਰਸੀ ਦੇ ਉੱਤੇ ਬਾਈ ਦੇ ਚਾਹਣ ਵਾਲੇ, ਪਿਆਰ ਕਰਨ ਵਾਲੇ ਨੇ ਪਹੁੰਚੇ ਹੋਏ ਨੇ। ਤੇ ਉਹਨਾਂ ਲਈ ਅਰੇਂਜਮੈਂਟ ਹੈ ਜਿਹੜਾ ਲੰਗਰ ਪਾਣੀ ਦੀ ਪੂਰੀ ਸੁਵਿਧਾ ਫੈਸਿਲਿਟੀ ਹੈ ਜਿਹੜੀ, ਕੂਲਰ ਪੱਖੇ ਵੀ ਦੋਸਤੋ ਜਿਹੜੇ ਲਾਏ ਗਏ ਨੇ। ਤੇ ਗਿਣਤੀ ਦਾ ਤਾਂ ਮੈਂ ਪਹਿਲਾਂ ਵੀ ਕਹਿ ਚੁੱਕਾ। ਤੇ ਬਾਈ ਬਲਕਾਰ ਅਣਖੀਲਾ ਕਲਾਕਾਰ ਸਾਹਿਬ ਬਾਈ ਨੂੰ ਪਿਆਰ ਕਰਨ ਵਾਲੇ ਆ, ਚੰਗੀ ਮਿੱਤਰਤਾ ਸੀ ਉਹਨਾਂ ਨਾਲ ਹਨਾ, ਆਉਂਦੇ ਸੀ। ਅੱਜ ਵੀ ਬਰਸੀ ਦੇ ਉੱਤੇ ਪਹੁੰਚ ਕੇ ਨਮ ਅੱਖਾਂ ਦੇ ਨਾਲ ਪੱਤਰਕਾਰਾਂ ਨਾਲ ਚਾਰ ਗੱਲਾਂ ਜਿਹੜੀਆਂ ਉਹਨਾਂ ਨੇ ਸਾਂਝੀਆਂ ਕੀਤੀਆਂ। ਤੇ ਪਿੱਛੇ ਗੁਰੂ ਸਾਹਿਬ ਦੀ ਹਜ਼ੂਰੀ ਹੈ।
ਪ੍ਰਕਾਸ਼ ਹੈ, ਪਾਠ ਹੈ ਜਿਹੜੇ ਕਰਵਾਏ ਗਏ ਨੇ, ਅਖੰਡ ਪਾਠ ਦੇ ਭੋਗ ਨੇ ਬਰਸੀ ਤੇ ਬਾਈ ਦੇ। ਤੇ ਇਕੱਠ ਦੇਖ ਲਓ ਦੋਸਤੋ, ਚਾਰੇ ਪਾਸੇ ਘੁਮਾ ਕੇ ਨਿਗਾਹ ਆਪਾਂ ਦੇਖ ਸਕਦੇ ਹਾਂ, ਜਿੱਧਰ ਵੀ ਆਪਣੀ ਨਿਗਾਹ ਜਾਂਦੀ ਹੈ ਜਾਂ ਕੈਮਰਾ ਜਾਂਦਾ ਹੈ, ਹਜੂਮ ਬਣਿਆ ਹੋਇਆ, ਝੁੰਡ ਬਣਿਆ ਹੋਇਆ ਲੋਕਾਂ ਦਾ, ਬਾਈ ਦੇ ਚਾਹਣ ਵਾਲਿਆਂ ਦਾ, ਬਾਈ ਨੂੰ ਪਿਆਰ ਕਰਨ ਵਾਲਿਆਂ ਦਾ। ਤੇ ਬਾਪੂ ਬਲਕੌਰ ਸਿੰਘ ਜੀ ਵੀ ਨਮ ਅੱਖਾਂ ਦੇ ਨਾਲ ਜਿਹੜੇ ਬਾਈ ਨੂੰ ਚਾਹਣ ਵਾਲੇ ਫੈਨ ਆਏ ਨੇ, ਉਹਨਾਂ ਨਾਲ ਆਪਣੇ ਦਿਲ ਦੀਆਂ ਗੱਲਾਂ ਜਿਹੜੀਆਂ ਸਾਂਝੀਆਂ ਕਰ ਚੁੱਕੇ ਨੇ। ਸਪੀਚ ਹੈ ਜਿਹੜੀ ਦੇ ਕੇ ਉਹ ਹੁਣ ਉੱਥੇ ਬੈਠ ਗਏ ਨੇ, ਉਹਨਾਂ ਨੂੰ ਮਿਲਣ ਆਏ ਬੰਦੇ ਜਿਹੜੇ ਆਸ਼ੀਰਵਾਦ ਉਹਨਾਂ ਤੋਂ ਲੈ ਰਹੇ ਨੇ। ਤੇ ਚਲੋ ਹੁਣ ਦੋਸਤੋ ਆਪਾਂ ਚੱਲਦੇ ਆਂ ਬਾਈ ਸਿੱਧੂ ਮੂਸੇਵਾਲੇ ਦਾ ਜਿੱਥੇ ਸਟੈਚੂ ਬਣਿਆ ਹੋਇਆ ਉੱਥੇ ਜਾ ਕੇ ਦੇਖਦੇ ਆਂ ਮਾਹੌਲ ਕੀ ਹੈ। ਤੇ ਸੈਲਫੀਆਂ ਦਾ ਤਾਂ ਕਾਰਵਾ ਦੋਸਤੋ ਆਈ ਹੈ ਜਿਹੜਾ, ਚਲੋ ਅੱਜ ਮੈਂ ਪਹਿਲਾਂ ਵੀ ਕਹਿ ਚੁੱਕਿਆ ਵੀ ਅੱਜ ਤਾਂ ਚਲੋ ਬਾਈ ਦੀ ਬਰਸੀ ਹੈ ਹਨਾ, ਮੰਦਭਾਗਾ ਦਿਨ ਹੈ ਅੱਜ ਦਾ ਇਹ ਜਿਹੜਾ ਉਨੱਤੀ ਪੰਜ ਦਾ ਦਿਨ ਹੈ, ਬਲੈਕ ਡੇ ਦੇ ਨਾਂ ਤੇ ਅਸੀਂ ਇਹਨੂੰ ਕਹਿੰਦੇ ਹਾਂ ਵੀ ਜਿਸ ਦਿਨ ਇਸ ਮਹਾਨ ਸ਼ਖਸੀਅਤ ਦਾ ਸਾਡੇ ਨਾਲੋਂ ਵਿਛੋੜਾ ਪਿਆ ਸੀਗਾ। ਤੇ ਸੈਲਫੀਆਂ ਦਾ ਕਾਰਵਾ ਦੋਸਤੋ ਇਹ ਬਰਸੀ ਤੋਂ ਇਲਾਵਾ ਵੀ ਰੂਟੀਨ ਹੀ ਬਣਿਆ ਹੋਇਆ ਵੀ ਹਰ ਦਿਨ ਬਾਈ ਨੂੰ ਪਿਆਰ ਕਰਨ ਵਾਲੇ ਬੰਦੇ ਡੇਲੀ ਰੂਟੀਨ 'ਚ ਆਉਂਦੇ ਨੇ, ਸੈਲਫੀਆਂ ਲੈਂਦੇ ਨੇ, ਯਾਦਗਾਰ ਹੈ ਜਿਹੜੀ ਬਾਈ ਦੀ ਉਹਨੂੰ ਤਾਜ਼ਾ ਰੱਖਿਆ ਹੋਇਆ। ਕਿਉਂਕਿ ਇੰਨਾ ਪਿਆਰ ਕਰਨ ਵਾਲਿਆਂ ਨੂੰ ਇੰਨਾ ਇਕੱਠ ਦੇਖ ਕੇ ਕਦੇ ਫੀਲ ਨਹੀਂ ਹੁੰਦਾ ਵੀ ਅੱਜ ਸਿੱਧੂ ਮੂਸੇਵਾਲਾ ਸਾਡੇ ਵਿੱਚ ਨਹੀਂ ਆ, ਉਹ ਇੱਦਾਂ ਹੀ ਲੱਗਦਾ ਵੀ ਅੱਜ ਵੀ ਸਾਡੇ ਵਿੱਚ ਆ, ਅਮਰ ਹੈ ਜੱਟਾਂ ਤੋਂ ਉਨਾਹਠ ਗਿਆਰਾਂ, ਲੈਜੈਂਡ ਨੈਵਰ ਡਾਈ ਹੈ ਜਿਹੜੀ ਗੱਲ ਉਹ ਝੂਠ ਨਹੀਂ ਹੈ ਦੋਸਤੋ, ਬਿਲਕੁਲ ਸੱਚ ਹੈ। ਕਿਉਂਕਿ ਪਹਿਲਾਂ ਵੀ ਉਹ ਸਾਡੇ ਵਿੱਚ ਸਰੀਰਕ ਤੌਰ ਤੇ ਬੇਸ਼ੱਕ ਸਾਨੂੰ ਜ਼ਰੂਰ ਵਿਛੋੜਾ ਉਹਨੇ ਦੇ ਦਿੱਤਾ, ਪਰ ਰੂਹਾਨੀ ਤੌਰ ਤੇ ਉਹ ਦਿਲਾਂ ਦੇ ਵਿੱਚ ਅੱਜ ਵੀ ਬੰਦਾ ਜਿਹੜਾ ਰਾਜ ਹੈ ਕਰਦਾ ਹੈਗਾ। ਤੇ ਇੱਧਰਲੀ ਸਾਈਡ ਮਾਤਾ ਜੀ ਹੋਰ ਨੇ ਜਿਹੜੇ ਬੈਠੇ ਹੋਏ ਆ, ਤੇ ਆ ਬਾਈ ਦੇ ਫੈਨ ਜਿਹੜੇ ਆ ਗੁਰੂ ਪ੍ਰਕਾਸ਼ ਦੇ ਅੱਗੇ ਮੱਥਾ ਟੇਕ ਕੇ ਸਜਦਾ ਕਰਕੇ ਜਿਹੜੇ ਵਾਪਸ ਆ ਰਹੇ ਤੇ ਆ ਬਾਈ ਦੀ ਫੋਟੋ ਹੈ ਜਿਹੜੀ ਉੱਥੇ ਰੱਖੀ ਹੋਈ ਹੈ, ਬਾਈ ਦੇ ਫੈਨ ਹੈ, ਸ਼ਰਧਾਂਜਲੀ ਹੈ ਜਿਹੜੇ ਬਾਈ ਨੂੰ ਨਮ ਅੱਖਾਂ ਦੇ ਨਾਲ ਦਿੰਦੇ ਹੋਏ। ਪਾਠ ਦੇ ਭੋਗ ਆ ਜਿਹੜੇ ਦੋਸਤੋ ਪੈ ਚੁੱਕੇ ਨੇ ਉਹ, ਤੇ ਹੁਣ ਬਾਈ ਦੇ ਚਾਹਣ ਵਾਲੇ ਜਿਹੜੇ ਬੰਦੇ ਉਹ ਸੈਲਫੀਆਂ ਫੋਟੋਆਂ ਲੈ ਰਹੇ ਨੇ ਬਾਈ ਦੀਆਂ। ਮਾਹੌਲ ਜਿੱਧਰ ਵੀ ਨਿਗਾਹ ਮਾਰਦੇ ਆ ਫੁੱਲ ਵਟਾ ਫੁੱਲ ਇਕੱਠ ਕਹਿ ਸਕਦੇ ਹਾਂ। ਅੱਛਾ ਵੀ ਦੋਸਤਾ, ਹਾਜ਼ਰੀ ਆਪਾਂ ਵੀ ਲਾ ਕੇ ਚੱਲੇ ਹਾਂ ਤੇ ਦਿਲਾਂ ਦੇ ਵਿੱਚ ਹਮੇਸ਼ਾ ਹੀ ਤੂੰ ਸਾਡੇ ਆਬਾਦ ਰਹੇਂਗਾ।